ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਰਸ਼ਦੀਪ ਸਿੰਘ ਦਿਓਲ। ਇਹ ਬਲੌਗ ਬੜਾ ਖਰਾਬ ਹੋ ਗਿਆ ਸੀ, ਉਹ ਆਪਾਂ ਕਰਤਾ ਹੁਣ ਥੋੜਾ ਨਵਾਂ ਫਿਰ ਤੋਂ ਚੜਦਾ। ਅੱਜ ਫਿਰ ਅਸੀਂ ਕੋਠੀ ਪਾਉਣ ਲੱਗੇ। ਦੇਖੋ ਉਹ ਬਾਬਾ ਮਿਰਚੂ ਮਿਰਚੂ ਬਾਬਾ ਹਾਏ ਕਰੀ, ਹਾਏ ਕਰੀ, ਆਏ ਹਾਏ ਕਰੀ।
ਹਾਏ ਕਰਦੇ ਹਾਂ ਕਰਦੇ ਹਾਏ।
ਹਾਂ ਦੇਖੋ ਕੀ ਬੋਲਣਾ ਚਾਹੁੰਦਾ, ਕਿੰਨੇ ਕਿੰਨੇ ਦਿਨਾਂ ਬਾਅਦ ਲੈਂਟਰ ਪੈ ਜੂਗਾ ਜੀ? ਹਾਂਜੀ, ਕਿੰਨੇ ਦਿਨਾਂ ਬਾਅਦ ਲੈਂਟਰ ਪੈ ਜੂਗਾ?
ਘੰਟਿਆਂ ਚ ਕੱਢਣਾ ਤੇ ਦੱਸਾਂ।
ਦੇਣਾ ਜੀ ਉਸ ਘੰਟੇ ਕਿੰਨਾ ਘੰਟੇ ਸਾਨੂੰ ਸਮਝ ਨਹੀਂ ਆਉਣਾ ਅਜੇ ਤੱਕ। ਆਇਆ ਲੱਗੂਗਾ ਨਾ ਭਰਤ ਭਰਤ ਪਾਉਣਾ ਜੇ ਤੂੰ। ਅਹ ਦੇਖੋ ਨੀਵਾਂ ਵਾਲਾ ਪੂਰਾ ਹੈ ਨਹੀਂ, ਪੂਰਾ ਪੂਰਾ ਪਲੇਨ ਹੀ ਆ। ਓਏ ਬੋਲੀ ਫਿਰ ਤੋਂ ਕੀ ਕਹਿਣਾ ਓਏ ਰਾਣੇ? ਹਾਂ
ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰੋ ਮੇਰੇ YouTube ਉਰੇ ਲੈ ਗਈ ਉਧਰ।
ਆਉਣਾ ਚਲੋ ਚੋਟਾ ਦੇਖ ਸਕਦੇ ਪੂਰੀ ਐ ਪੂਰੀ ਚਿਕਨੇ ਕਿੱਥੇ ਹੋਇਆ ਮਿਸਤਰੀ ਸਾਹਿਬ ਨੇ ਸਾਡੇ ਦੇ। ਤੇ ਕੰਮ ਕੋਠੀ ਪਾਉਣੀ ਹੋਵੇ, ਹਾਂ ਇਹ ਤਾਂ ਸਾਡੀ ਵੀ ਜਾਂਦੀ ਆ ਜੇ, ਜਾਂ ਬਾਅਦ ਚ ਪਾਉਣੀ ਹੋਵੇ ਉਹਨੂੰ ਡਰੈਸ ਡਰੈਸ ਦੱਸ ਦੂੰਗਾ ਜੇ, ਜਾਂ ਪਾਉਣੀ ਹੋਵੇ ਇਹਨਾਂ ਨਾਲ ਗੱਲਬਾਤ ਕਰ ਲਿਓ। ਬਾਹਲੀ ਧਾਕੜ ਕੋਠੀ ਪਾਉਂਦੇ ਬਾਈ। ਦੇਖੋ ਜੀ ਪੂਰਾ ਪਲੇਨ ਸੀਮੈਂਟ ਲੱਗਿਆ ਹੋਇਆ। ਐ ਕੰਮ ਰੁਕਦਾ ਨਹੀਂ, ਦੇਖੋ ਇੰਨੇ ਕੁ ਦਿਨਾਂ ਚ ਪਹੁੰਚ ਗਿਆ ਕੰਮ। ਹਾਂ ਚੱਲਦੇ ਆ ਘਰ ਦੂਜੇ ਪਾਸੇ। ਤਾਂ ਮੈਨੂੰ ਬਲੌਗ ਬੰਦ ਨਹੀਂ ਕਰਨਾ ਪਊਗਾ ਵੀ ਘਰ ਦੀ ਗੱਲ ਥੋੜੀ ਅੱਡ ਹੁੰਦੀ ਆ। ਪਰ ਰਾਣੇ ਕਾਲਜ ਚੱਲੀਏ, ਆਜੋ ਫਿਰ। ਗਰਮੀ ਬੜੀ ਹੁੰਦੀ ਹੈ ਨਾ, ਅਪ੍ਰੈਲ ਦੇ ਮਹੀਨੇ 'ਚ ਗਰਮੀ ਹੁੰਦੀ ਆ। ਅਵਸ਼ੇ ਬਲੌਗ ਮੈਂ ਤੇਰਾਂ ਅਪ੍ਰੈਲ ਨੂੰ ਆਊਗਾ, ਚੌਦਾਂ ਨੂੰ, ਤੇਰਾਂ ਨੂੰ ਇੱਕ ਨਵਾਂ ਬਲੌਗ ਆਉਣਾ।
Arsh Deol art subscribe ਔਰ ਲਾਈਕ ਕਮੈਂਟ ਕਰੋ।
ਤੇ ਕਰ ਦੋ ਬਾਈ, ਬੰਦਾ ਬੋਲ ਪਿਆ ਜੇ, ਰੱਬ ਉਹਨੂੰ ਖੁਸ਼ ਰੱਖੇ। ਸਾਡੇ ਪਿੰਡ ਆਪਣੇ ਪਿੰਡ ਗੁਰਦੁਆਰੇ ਗੱਲ ਸੱਟ ਹੁੰਦੀ ਆ।
ਹਾਂ।
ਆਪਣੇ ਪਿੰਡ ਉੱਧਰ ਗੁਰਦੁਆਰੇ ਬਾਹਰ ਅੰਦਰ ਦੇ ਗੁਰਦੁਆਰੇ ਗੱਲ ਸੈੱਟ ਹੁੰਦੀ ਆ। ਹਾਂ
ਹਾਂ।
ਬਾਹਰੋਂ ਨੂੰ ਸੁੱਖਾ ਰੱਖੂਗਾ, ਰੱਬ ਨੂੰ ਤਰੱਕੀ ਦੇਵੇ। ਬਈ ਬਾਹਰੋਂ ਫੋਨ ਆਇਆ ਬਾਬਾ ਜੀ ਨੂੰ, ਕਹਿੰਦੇ ਕੈਨੇਡਾ ਕੈਨੇਡਾ ਵੀ ਕਿੱਥੋਂ ਆਏ ਸੀ, ਕਿਉਂਕਿ ਬੱਚਿਆਂ ਦੀ ਰਾਤ ਭਾਲਦੇ ਸੀ ਬੱਚੇ ਬੱਚੇ ਉਹਨਾਂ ਬੱਚੇ ਹੋ ਗਏ ਉਹਦੇ ਘਰੇ। ਮੈਂ ਬਸ ਸਬਸਕ੍ਰਾਈਬ ਕਰ ਦੋ ਮੈਨੂੰ, ਫੋਲੋ ਕਰ ਦੋ, ਮੈਂ ਹੁਣ ਸੁੱਖਾ ਰੱਖ ਲੂੰਗਾ ਜਿਹੜੇ ਸਬਸਕ੍ਰਾਈਬਰ ਹੈ ਮੇਰੇ। ਹੁਣ ਬਾਹਰ ਦੀ ਗਲੀ ਆਪਾਂ ਬਾਹਰ ਦੇ ਪਾਸੇ ਚੱਲੀਏ।
ਲਾਈਕ, ਕਮੈਂਟ, ਸਬਸਕ੍ਰਾਈਬ ਆਏ ਗਏ।
ਆਹ ਗਲੀ ਆਹ ਸਾਡਾ ਮੇਨ ਗੇਟ ਆ, ਦੂਜੇ ਗੇਟ ਚੱਲੀਏ। ਹਾਏ ਹਾਏ ਹਾਏ, ਯੂ ਫੁੱਲੀ। ਸਾਡੇ ਕਬੂਤਰ ਦੇਖੋ ਬਈ। ਆ ਮੇਰੀ ਬੀਬੀ ਬੈਠੀ ਆ। ਮੈਂ ਤਿਆਰ ਕਰਦਾ YouTube ਤੇ। ਅਰੇ ਪਿੰਡ ਗੱਲਾਂ ਹੱਥ ਹੁੰਦੀਆਂ ਗੁਰਦੁਆਰੇ। ਹਾਂ, ਦੇਖ ਬੀਬੀ ਕਮਾ, YouTube ਤੇ ਜਾਊਗੀ ਵੀਡੀਓ, ਦੇਖ ਲੈ।
ਇਹ ਲੋਕਾਂ ਨੂੰ ਚਲਾ ਦਿੰਦਾ ਹੈ।
ਕੁਛ ਨਹੀਂ ਹੁੰਦਾ ਬੀਬੀ। ਆੜੇ ਚਰਖੜਾ ਨਾਲ ਕਮਾ ਪੱਲਾ ਟਾਈਮ ਚ ਬੀਬੀ ਕੁਛ ਨਹੀਂ ਹੁੰਦਾ ਬੀਬੀ, ਐਵੇਂ ਕਈਆਂ ਨੇ ਦਾਦੀਆਂ ਪਾਉਂਦੀਆਂ।
ਉਹ ਝੋਲੇ ਜਿਹੇ ਪੈਂਦੇ।
ਐ ਝੋਟਾ ਘੁੰਮਦਾ ਮੈਂ।
ਵੀ ਆਪੋ ਲੀੜਾਂ ਪੱਟਦੀਆਂ ਨੇ।
ਚੱਲ ਬੀਬੀ ਕੀ ਸਾਰੇ ਹੀ ਬੱਸਦੀਆਂ। ਚੱਲ ਆਪਾਂ ਉੱਧਰ ਹੀ ਚੱਲਦੇ ਆ, ਰਾਣੇ ਵੀਰੇ ਕੋਲੇ ਚੱਲਦੇ ਆ। ਰੌਕੀ, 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 ਓਏ ਇੱਧਰ ਆਈ। ਸਾਡੀ ਰੌਕੀ ਲੈ ਮਿਲੋ। ਕੀ ਕਹਿਣਾ ਤੁਹਾਡੀ ਐ ਸੰਗ ਸੰਗ ਦੀ ਵਾਲੀ ਆ। ਹੁਣ ਆਪਾਂ ਕੀ ਕਰੀਏ? ਵਾਟਰ ਫਲੂਪ ਚੈੱਕ ਕਰੀਏ? ਚੈੱਕ ਕਰੀਏ? ਨਹੀਂ ਚੈੱਕ ਕਰ ਸਕਦਾ, ਡਰ ਬੜਾ ਲੱਗਦਾ ਬਈ। ਕੋਈ ਹਾਸੇ ਵਾਲੀ ਗੱਲ ਦੱਸ ਮੈਨੂੰ, ਦੱਸ ਦੇ ਕੋਈ।
ਕੀ ਦੱਸੀਏ? ਅੱਜ ਗੁਰਦੁਆਰੇ ਤੈਨੂੰ ਕੀ ਮਿਲਿਆ?
ਆ ਟਰੋਫੀ ਮਿਲੀ ਆ ਕੇਸਾਂ ਧਾਰੀ ਮੁੰਡਿਆਂ ਨੂੰ।
ਅੱਛਾ।
ਉਹ ਕੋਈ ਹਾਸੇ ਵਾਲੀ ਗੱਲ ਦੱਸ ਯਾਰ, ਦੱਸ ਕੋਈ ਹੈਂ, ਦੱਸ ਦੇ ਹੁਣ।
ਕੀ ਦੱਸੀਏ?
ਕੋਈ ਹਾਸੇ ਵਾਲੀ ਗੱਲ ਦੱਸ।
ਹਾਸੇ ਵਾਲੀ ਹੈ ਨਹੀਂ ਹੁਣ।
ਵੀ ਪੰਜ ਮਿੰਟ, ਆਪਾਂ ਛੇ ਕੁ ਮਿੰਟ ਦਾ ਬਲੌਗ ਦੱਸ ਦੇ। ਚੱਲ, ਛੇ ਮਿੰਟ ਦਾ ਬੜਾ ਨਹੀਂ ਹੋ ਜੂਗਾ। ਕੀ ਗੱਲ ਨੀ ਗਾਇਸ, ਹੁਣ ਆਪਾਂ ਬਲੌਗ ਕੱਟ ਕਰਨ ਵਾਲੇ ਆ। ਰਾਣੀ ਕਦੋਂ ਆ ਜਿਹੜਾ ਕੁਝ ਬੋਲਣਾ? ਰਾਣਾ ਬੋਲੀ ਵੀਰੇ।
Arsh Deol art, ਇਹ YouTube channel ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰੋ।
ਇੰਸਟਾਗ੍ਰਾਮ ਆਈਡੀ ਦੱਸ ਦੇ।
ਇੰਸਟਾਗ੍ਰਾਮ ਕੀ ਹੈ?
Arsh Deol art ਵੀ ਸੇਮ ਹੀ ਆ।
ਇੰਸਟਾਗ੍ਰਾਮ ਦੀ ਆਈਡੀ ਵੀ Arsh Deol art.
ਬਸ ਕੀ ਕਰਦਾ, ਫੋਲੋ ਕਰਦਾ ਬਸ।
ਫੋਲੋ ਕਰਨਾ, ਲਾਈਕ, ਕਮੈਂਟ ਕਰਨਾ।
ਓਕੇ ਬਾਈ, ਬਾਏ ਗਾਇਸ, ਕੱਲ ਫਿਰ ਤੋਂ ਬਲੌਗ ਆਊਗਾ, ਪਲੀਜ਼ ਲਾਈਕ ਕਰ ਦਿਓ। ਇਹਦੀ ਗੱਲ ਇਹਦੀ ਗੱਲ ਨਹੀਂ ਮੰਨਦੇ ਹੋ। ਬੰਦਾ ਦੇਖੋ ਕਿੰਨੀ ਮਿਹਨਤ ਕਰਦਾ।